ਵਾਈਫਾਈ ਦਾ ਪਾਸਵਰਡ ਨਾ ਦੱਸਣ ਤੇ ਕੀਤਾ ਕਤਲ પતિ ਨੇ ਪਤਨੀ ਨੂੰ ਬਹਿਰਮੀ ਦਾਲ ਉਤਾਰਿਆ ਮੌਤ ਦੇ ਘਾਟ ਇੰਟਰਨੈਟ ਚਲਾਉਣ ਪਿੱਛੇ ਕੀਤਾ ਕਤਲ ਕੀ ਤੁਸੀਂ ਸੋਚ ਸਕਦੇ ਹੋ ਕਿ ਮੋਬਾਈਲ ਦੇ ਹੌਟਸਪੌਟ ਦਾ ਪਾਸਵਰਡ ਨਾ ਦੇਣ ਕਾਰਨ ਕੋਈ ਕਿਸੇ ਦਾ ਕਤਲ ਹੀ ਕਰ ਤਵੇ ਜੀ ਹਾਂ ਇਸ ਤਰ੍ਹਾਂ ਦਾ ਰੂ ਕੰਬਾਉ ਮਾਮਲਾ ਹਰਿਆਣਾ ਦੇ ਰੋहतक ਤੋਂ ਸਾਹਮਣੇ ਆਇਆ ਜਿੱਥੇ ਪਤੀ ਨੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਇਹ ਸੁਣ ਕੇ ਤੁਸੀਂ ਹੈਰਾਨ ਜ਼ਰੂਰ ਹੋਵੋਗੇ ਕਿ ਪਾਸਵਰਡ ਪਿੱਛੇ ਕਤਲ ਮਾਮਲਾ ਇਹ ਹੈ ਕਿ ਹਰਿਆਣਾ ਦੇ ਰੋਤਕ ਦੇ ਇੱਕ ਪਿੰਡ ਦਾ ਰਹਿਣ ਵਾਲਾ ਅਜੇ ਕੁਮਾਰ ਜੋ ਮਰਨ ਵਾਲੀ ਲੜਕੀ ਦਾ ਪਤੀ ਹੈ ਉਸਦੇ ਫੋਨ ਦਾ ਇੰਟਰਨੈਟ ਖਤਮ ਹੋ ਗਿਆ ਤਾਂ ਕਤਲ ਕਰਨ ਵਾਲੇ ਅਜੇ ਨੇ ਆਪਣੀ ਪਤਨੀ ਰੇਖਾ ਤੋਂ ਫੋਨ ਦੇ ਹੌਟਸਪੌਟ ਤੋਂ ਇੰਟਰਨੈਟ ਦੀ ਮੰਗ ਕੀਤੀ ਤਾਂ ਜਦ ਉਸਦੀ ਪਤਨੀ ਰੇਖਾ ਨੇ ਹੌਟਸਪੌਟ ਓਨ ਨਹੀਂ ਕੀਤਾ ਤਾਂ ਗੁੱਸੇ 'ਚ ਆਏ ਪਤੀ ਅਜੇ ਕੁਮਾਰ ਨੇ ਰੇਖਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਕਹਾਣੀ ਇੱਥੇ ਨਹੀਂ ਖਤਮ ਹੋਈ ਅਜੇ ਅਜੇ ਕੁਮਾਰ ਨੇ ਪੁਲਿਸ ਨੂੰ ਵੀ ਉਲਝਾਉਣ ਦੀ ਕੋਸ਼ਿਸ਼ ਕੀਤੀ ਕਦੀ ਪੁਲਿਸ ਨੂੰ ਦੱਸਿਆ ਕਿ ਉਸਨੇ ਤੰਤਰਮੰਤਰ ਨਾਲ ਕਤਲ ਕੀਤਾ ਤੇ ਕਦੀ ਕੁਝ ਹੋਰ ਬਿਆਨ ਦੇ ਤਾ ਇੰਨਾ ਦੋਵਾਂ ਪਤੀ ਪਤਨੀ ਦੇ ਦੋ ਬੱਚੇ ਜਦੋਂ ਸਾਹਮਣੇ ਆਏ ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਸਕੂਲ ਭੇਜਣ ਤੋਂ ਪਹਿਲਾਂ ਮਾਤਾ ਪਿਤਾ ਦੇ ਵਿੱਚ ਮੋਬਾਈਲ ਦੇ ਹੌਟਸਪੌਟ ਕਰਨ ਲੜਾਈ ਹੋਈ ਸੀ ਤੇ ਜਦੋਂ ਅਜੇ ਕੁਮਾਰ ਨੂੰ ਸ਼ਕਤੀ ਦੇ ਨਾਲ ਪੁੱਛਿਆ ਗਿਆ ਤਾਂ ਉਸਨੇ ਕਬੂਲ ਕੀਤਾ ਕਿ ਮੈਂ ਆਪਣੀ ਪਤਨੀ ਨੂੰ ਇੰਟਰਨੈਟ ਨਾ ਦੇਣ ਕਾਰਨ ਮੌਦ ਦੇ ਘਾਟੂ ਤਾਰ ਦਿੱਤਾ ਐਸੇ ਉਸਨੇ ਭਾਈ ਸਾਹਿਬ ਵੇ ਮਦੀਨਾ ਵਾਲੇ ਮੈਂ ਮੈਂ ਦਿਨਾਂਕ 37 ਕੋ ਹਮੇ ਲਗਭਗ दो एक बजे सूचना मिली थी अग भाई मदीना गांव में किसी एक लेडीज़ का मर्डर हो गया तो हम वहां मौके पर पुलिस पार्टी पहुंची तो वहां जाके देखा तो वो लेडीज़ थी जो मृतका रेखा वाइफ ऑफ फजे वो अपने घर के आंगन में पड़ी हुई थी बीच में तो वहां हमने जाके उसका मुआयना किया एफ की टीम बुलाई साइंटिफिक वाली तो उसको वहाँ से डेड बॉडी को उठाया मतलब मुआयना करने के बाद में और उसको वहाँ से पोस्टमार्टम के लिए भेज दिया उनके परिवार वाले आ गए थे परिवार वालों की शिकायत पे मुकदमा दर्ज हो गया हमारा और उसमें मुकदमा दर्ज होने के बाद वो मुलजिम मौके पर नहीं मिला हमने एक्चुअल में तो रा, हमने रात को ही कर लिया था और जो ए, उनका मेन तो बात ये हुई थी कि भाई वो अपना ए, नेट को चलाने वग़ैरह को फ़ोन का जो नेट होता है उसको चलाने को मियां बीबी में कोई कोई बात हो गई थी उसने कहा नेट चला दे वो उसने लेडीज ने कहा रेखा नेट अपना पहले गोबर भारी करके और उसके बाद में चलाऊंगी आपका तो यही काम है इस गुस्से में उसने अपनी मिसेज का कत्ल कर दिया है इसको गिरफ्तार कर हाँ, कर करके और जुडिशल भेज दिया इसको वो चौदह दिन का होता है परिवार स्थिति कैसी थी या पहले झगड़ा रहता था इस तरीके की नहीं इस प्रकार की पहले हमारे पास कोई सूचना नहीं पहले कोई झगड़ा है या उसकी कोई और वैसी हिस्ट्री हो ऐसा कुछ नहीं मिला हमें क्या काम करता था ये घर ही रहता था जमींदारा करता था अपना अपने फादर इनके साथ मिलके। कोई ये ये तांत्रिक वगैरह वो नहीं नहीं ऐसी कोई सूचना हमारे पास इन्फॉर्मेशन नहीं ना हमारे कोई इन्वेस्टिगेशन में ऐसा कुछ मिला कोई तांत्रिक वगैरह कोई ऐसा मैटर हो उसमें फिलहाल पुलिस कहाँ तक पहुँची उसको अरेस्ट कर लिया और जिस बार मतलब हथियार उसे फरसे से उसने वारदात की थी वो बरामद कर लिया हमने और उसको जुडिशल भेज दिया क्या फोन वगैरह इस तरह का ज़्यादा चलाता था बस फोन फान तो देखो भी इतने वो चलाते थे नेट वेट की दिक्कत थी जब तो उसने कहा होगा वो थोड़ा सनकी टाइप सा लग रहा है वो जैसे मतलब बार बार उन्हीं बातों को ਉਹ ਰਿਪੀਟ ਕਰਨਾ ਇਸ ਟਾਈਪ ਦਾ ਸਾਬਤ ਹੋਈ ਹੋਰ ਤੋਂ ਕੋਈ ਐਸੀ ਇਨਵੈਸਟੀਗੇਸ਼ਨ باقی ਕੋਈ ਅਗਰ ਔਰ ਬਾਤ ਸਾਹਮਣੇ ਆਏਗੀ ਤੋ ਬਾਅਦ ਵਿੱਚ ਦੱਸ ਦਿੱਤੀ ਜਾਏਗੀ ਆਪਕੋ ਕੀ ਉਸਕੀ ਬੈਕਗ੍ਰਾਉਂਡ ਦੇ ਬਾਰੇ ਵਿੱਚ ਕੋਈ ਜਾਣਕਾਰੀ ਮਿਲੀ ਨਹੀਂ ਬੈਕਗ੍ਰਾਉਂਡ ਉਸਮੈਂ ਐਸਾ ਕੁਛ ਨਹੀਂ ਮਿਲਿਆ ਕਿ ਜੈਸੇ ਪਿੱਛੇ ਕੋਈ ਕ੍ਰਾਈਮਨਲ ਹੋ ਜਾਂ ਕੋਈ ਔਰ ਮੁਕਦਮੇ ਦਰਜ ਹੋ ਐਸਾ ਕੁਛ ਨਹੀਂ ਪਾਇਆ ਅਭੀ ਤੱਕ ਤੋ ਅੱਜਕੱਲ ਲੋਕਾਂ ਚ ਗੁੱਸਾ ਇੰਨਾ ਵੱਧਾ ਚਾਰਿਆ ਹੈ ਕਿ ਲੋਕ ਛੋਟੀ ਮੋਟੀ ਗੱਲ ਪਿੱਛੇ ਹੀ ਕਤਲ ਕਰ ਰਹੇ ਨੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣੇ ਗੁੱਸੇ ਨੂੰ ਕੰਟਰੋਲ ਕਰੀਏ ਜਿਸ ਨਾਲ ਅਸੀਂ ਆਪਣੇ ਪਰਿਵਾਰ ਤੇ ਸਮਾਜ ਨੂੰ ਇਸ ਤਰ੍ਹਾਂ ਦੀਆਂ ਵਾਰਦਾਤਾਂ ਤੋਂ ਬਚਾ ਸਕੀਏ ਨਹੀਂ ਤਾਂ ਇਸ ਤਰ੍ਹਾਂ ਦੇ ਮਾਮਲੇ ਹਰ ਰੋਜ਼ ਸਾਹਮਣੇ ਆਉਂਦੇ ਰਹਿਣਗੇ ਕ੍ਰਾਈਮ ਚਾਰਟ ਦੀ ਇਸ ਸਟੋਰੀ ਬਾਰੇ ਤੁਹਾਡਾ ਕੀ ਕਹਿਣਾ ਹੈ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ